ਲਓ ਜੀ, ਸੋਨਾਲੀਕਾ ਆ ਗਿਆ PB 31, 2020 model, rate 6,45,000, top model ਹੈ। ਸਿਕੰਦਰ, 16 9 28 ਦੇ ਟਾਇਰ ਨੇ, ਪੂਰੀ ਚੰਗੀ ਕੰਡੀਸ਼ਨ ਦਾ ਟਰੈਕਟਰ ਪਿਆ। PB 31 ਹੈ ਜੀ, 20 ਮਾਡਲ ਟੌਪ, 6,45,000 ਰੇਟ ਹੈ। ਸੀਜ਼ਨ ਤੋਂ ਬਾਅਦ ਟਰੈਕਟਰਾਂ ਦੇ ਰੇਟ। ਉਸ ਤੋਂ ਬਾਅਦ ਆ ਗਿਆ ਪ੍ਰੀਤ। ਪ੍ਰੀਤ ਹੈਗਾ ਜੀ 6049, 16 ਦੇ ਟਾਇਰਾਂ 'ਚ, ਮਾਡਲ 21, ਰੇਟ ਹੈ ਜੀ 4,45,000 ਰੁਪਈਆ। 16 9 28 ਦੇ ਟਾਇਰ ਨੇ ਜੀ। ਟਰੈਕਟਰ ਦੀ ਕੰਡੀਸ਼ਨ ਪੂਰੀ ਸਾਫ਼ ਪਈ ਆ। PB 23 number ਆ ਤੇ ਦੇਖ ਸਕਦੇ ਹੋ ਤੁਸੀਂ, ਡੈਸ਼ਬੋਰਡ ਦਾ ਪੂਰਾ ਸਾਫ਼ ਆ ਟਰੈਕਟਰ, ਪੂਰੀ ਚੰਗੀ ਕੰਡੀਸ਼ਨ ਦਾ ਟਰੈਕਟਰ ਪਿਆ। ਅਗਲੇ ਟਾਇਰ ਵੀ ਵੱਡੇ ਪਾਏ ਹੋਏ ਨੇ। ਉਸ ਤੋਂ ਬਾਅਦ ਆ ਗਈ 18 ਮਾਡਲ, ਟੌਪ ਮਾਡਲ ਚ ਜੌਂਡੀਅਰ। ਰੇਟ ਦੀ ਗੱਲ ਕਰੀਏ, ਰੇਟ ਹੈਗਾ 6,85,000 ਰੁਪਈਆ। 6,85,000 ਰੁਪਈਆ ਰੇਟ ਆ ਜੀ। 16 9 28 ਦੇ ਵਿੱਚ ਟਾਇਰ ਨੇ, ਕੰਡੀਸ਼ਨ ਪੂਰੀ ਸਾਫ਼ ਪਈ ਆ ਟਰੈਕਟਰ ਦੀ। ਬੈਕ ਸਾਈਡ ਤੋਂ ਚੈੱਕ ਕਰ ਸਕਦੇ ਹੋ। PB 09 number ਆ ਜੀ। ਮਾਡਲ ਇੱਕ ਵਾਰ ਫੇਰ ਦੱਸ ਦਿੰਨੇ ਆ, 18 ਮਾਡਲ ਆ ਜੀ, ਰੇਟ 6,85,000, 5310 ਹੈ ਜੀ PB number ਦਾ। ਉਸ ਤੋਂ ਬਾਅਦ ਆ ਗਿਆ 6055 ਫਾਰਮ ਟਰੈਕ। ਫਾਰਮ ਟਰੈਕ ਆ ਗਿਆ 6055, ਟੌਪ ਸਪੀਡ ਚ ਆ ਜੀ ਇਹ। PB 65 number ਹੈ ਇਹਦਾ। ਕੰਡੀਸ਼ਨ ਦੇਖ ਸਕਦੇ ਹੋ, ਟੌਪ ਸਪੀਡ ਚ ਆ ਵੀਰੇ, ਫੁੱਲ ਟੌਪ ਮਾਡਲ ਆ ਗਿਆ, ਸੁਪਰ ਮੈਕਸ ਹੈ। 6055, 18 ਮਾਡਲ, ਰੇਟ 6,10,000, PB 65, ਪੂਰੀ ਚੰਗੀ ਕੰਡੀਸ਼ਨ ਦਾ ਟਰੈਕਟਰ ਆ। ਉਸ ਤੋਂ ਬਾਅਦ ਆ ਗਿਆ ਜੀ ਜੌਂਡੀਅਰ 5050D। ਇੱਕ ਵਾਰ ਕੰਡੀਸ਼ਨ ਦੇਖ ਸਕਦੇ ਹੋ ਟਰੈਕਟਰ ਦੀ, ਪੂਰੀ ਸਾਫ਼ ਆ। 5050D John Deere, model ਹੈਗਾ 19, ਰੇਟ ਆ 5,45,000 ਰੁਪਿਆ, PB 34। Condition ਦੇਖ ਸਕਦੇ ਹੋ, ਪੂਰੀ ਸੋਹਣੀ ਕੰਡੀਸ਼ਨ ਦਾ ਟਰੈਕਟਰ ਪਿਆ। 15 9 28 ਦੇ ਟਾਇਰ ਨੇ ਵੀਰੇ ਦੇ, PB 34 number ਆ। ਪੂਰੀ ਸਾਫ਼ ਕੰਡੀਸ਼ਨ ਦਾ ਟਰੈਕਟਰ ਆ, 5050D। ਉਸ ਤੋਂ ਬਾਅਦ ਆ 5310 ਜੀ। 5310, ਮਾਡਲ ਹੈਗਾ 16, ਰੇਟ ਆ 6,45,000 ਰੁਪਈਆ, PB 08। 5310 ਬਾਈ ਮੌਕੇ ਤੇ ਹੋ ਜਾਂਦਾ ਹੁੰਦਾ ਰੇਟ, ਰੇਟ ਲਿਖਿਆ ਹੀ ਹੁੰਦਾ ਗਾ। ਮੌਕੇ ਤੇ 30 30, 40 40 ਹਜ਼ਾਰ ਰੁਪਇਆ ਟਰੈਕਟਰ ਟੁੱਟ ਜਾਂਦੇ ਨੇ ਜੀ।
ਬਾਕੀ ਮੌਕੇ ਦਾ ਹੁੰਦਾ ਰੇਟ, ਕਿਸੇ ਦਾ 30,000 ਟੁੱਟ ਜਾਂਦਾ, ਕਿਸੇ ਦਾ 25,000, ਕਿਸੇ ਦਾ 40,000, ਐਵੇਂ ਅਲੱਗ-ਅਲੱਗ ਹੋ ਜਾਂਦਾ ਹੁੰਦਾ ਰੇਟ। 16 ਮਾਡਲ, 6,45,000। ਦੂਆ 50 ਦਾ ਆ ਗਿਆ ਸੋਨਾਲੀਕਾ, 18 ਮਾਡਲ, 5,55,000 ਰੁਪਇਆ ਰੇਟ ਆ। ਫਾਈਬਰ ਫੂਬਰ ਲੱਗਿਆ ਹੋਇਆ, ਪੂਰੀ ਚੰਗੀ ਛਤਰੀ ਆ। 5,15,000 ਆ ਜੀ, ਸੌਰੀ, 5,15,000, 18 ਮਾਡਲ, 750 ਸਿਕੰਦਰ ਵੀਰੇ, HDM international, side gear. ਲੋ ਜੀ, ਇਹ ਵੀ ਪੰਜਾਬ ਨੰਬਰ ਆ, ਪੂਰੀ ਸੋਹਣੀ ਕੰਡੀਸ਼ਨ ਦਾ ਟਰੈਕਟਰ ਆ। ਉਸ ਤੋਂ ਬਾਅਦ ਆ ਗਿਆ ਮੈਸੀ 9500, ਵੇਟ ਬੂਟ ਲੱਗੇ ਹੋਏ ਨੇ ਪੂਰੇ ਚੰਗੇ। 2021 ਮਾਡਲ, 7,25,000 ਰੁਪਇਆ ਰੇਟ ਆ, 7,25,000 ਰੁਪਇਆ ਰੇਟ ਆ। ਫਾਈਬਰ ਫੂਬਰ ਲੱਗੀ ਹੋਈ ਹੈ, ਵੇਟ ਬੂਟ ਲੱਗੇ ਨੇ, 16 9 28 ਚ ਆ। ਮਗਰ ਵੀ ਹੁੱਕ ਹੱਕ ਪੂਰੀ ਚੰਗੀ ਲੱਗੀ ਹੈ ਜੀ, ਦੇਖ ਸਕਦੇ ਹੋ। ਵੇਟ ਬੂਟ ਪੂਰੇ ਸੋਹਣੇ ਲੱਗੇ ਹੋਏ ਨੇ ਟਰੈਕਟਰ ਦੇ। 16 9 28 ਚ ਟਾਇਰ ਨੇ। ਇੱਕ ਵਾਰ ਕੰਡੀਸ਼ਨ ਤੁਹਾਨੂੰ ਦਿਖਾ ਦਿੰਦੇ ਆ। ਮੈਸੀ ਲਗਜ਼ਰੀ ਕਾਰ ਵਰਗੀ ਫੀਲਿੰਗ ਆ ਟਰੈਕਟਰ ਦੀ। 9500 ਆ ਮੈਸੀ ਬਾਈ ਇਹ। ਫੇਰ ਦੱਸ ਦਿੰਦੇ ਆ, ਮਾਡਲ ਹੈਗਾ 21, ਰੇਟ 7,25,000 ਰੁਪਈਆ। ਉਸ ਤੋਂ ਬਾਅਦ ਹੈਗਾ ਪ੍ਰੀਤ 6049। ਲਓ ਜੀ, ਪ੍ਰੀਤ 6049 ਹੈਗਾ ਬਈ, ਮਾਡਲ ਹੈਗਾ 21, ਰੇਟ 4,55,000 ਰੁਪਈਆ। 21 ਮਾਡਲ ਦਾ 4,55,000 ਆ ਵੀਰੇ। ਵੀਡੀਓ ਤੋਂ ਤੁਹਾਨੂੰ ਰੇਟ ਦਾ ਅੰਦਾਜ਼ਾ ਹੋ ਜਾਂਦਾ ਤੇ ਚੀਜ਼ ਦਾ ਪਤਾ ਲੱਗ ਜਾਂਦਾ। ਟਾਇਰ ਟੂਰ ਦੇਖ ਲਿਆ ਕਰੋ ਕਿੰਨੇ ਨੇ, 16 9 28 ਦੇ, ਕਿਹੜੀ ਕੰਪਨੀ ਦੇ ਨੇ, ਜਿਵੇਂ ਦੇ ਸੀਏਟ ਕੰਪਨੀ ਦੇ ਟਾਇਰ ਨੇ, ਐਵੇਂ ਪਤਾ ਲੱਗ ਜਾਂਦਾ। ਤੇ ਆਪਣੇ ਫੇਸਬੁੱਕ ਪੇਜ ਨੂੰ ਜਿਹੜੇ ਜਿਹੜੇ ਵੀਰ YouTube ਨਾਲ ਪਿਆਰ ਦਿੰਦੇ ਨੇ, ਐਵੇਂ ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਓ। ਆਪਾਂ ਫੇਸਬੁੱਕ ਤੇ ਵੀ ਵੀਡੀਓ ਅਪਡੇਟ ਪਾਉਣੇ ਰਹਿੰਦੇ ਆ ਤੇ ਇੰਸਟਾ ਤੇ ਵੀ ਆ ਜਾਓ ਵੀਰ। ਤੇ ਇਸ ਤੋਂ ਬਾਅਦ ਆ ਗਿਆ ਆਪਣਾ 5 ਸਟਾਰ 963 ਐਫਈ। ਲਓ ਜੀ, 963 ਆ ਗਿਆ ਐਫਈ, 18 ਮਾਡਲ, ਰੇਟ 5,95,000 ਰੁਪਈਆ। 963, 5,95,000। ਗੁੱਡੀਅਰ ਦੇ ਟਾਇਰ ਨੇ 16 9 28 ਦੇ। ਲਓ ਜੀ, ਕੰਡੀਸ਼ਨ ਦੇਖ ਸਕਦੇ ਹੋ ਤੁਸੀਂ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਫੋਲੋ, ਇੰਸਟਾ ਨੂੰ ਫੋਲੋ। ਐਵੇਂ ਦੇ ਟਰੈਕਟਰ ਟਰਾਲੀਆਂ ਦੀ ਵੀਡੀਓ ਜੇ ਕਿਸੇ ਨੇ ਪਾਉਣੀ ਹੋਵੇ ਤਾਂ ਆਪਣੇ ਫੋਨ ਨੰਬਰ 99143 06648 ਤੇ ਕੰਟੈਕਟ ਕਰ ਸਕਦੇ ਹੋ। ਸਾਰਿਆਂ ਦਾ ਧੰਨਵਾਦ ਜੀ।